ਨੋਨ ਟੈਰਰਿਸਟ ਹੈ, ਗਵਰਨਮੈਂਟ ਆਫ ਇੰਡੀਆ ਨੇ ਡਿਕਲੇਅਰ ਕੀਤਾ ਹੈ। ਉਹਦੇ ਹੀ ਜਿਹੜਾ ਜਿਹੜੇ ਫੁੱਟ ਸੋਲਜਰਸ ਹੈ, ਐਗਜ਼ੀਕਿਊਸ਼ਨਰਸ ਹੈ ਜਾਂ ਉਹਦੇ ਜਾਣਕਾਰ, ਉਹਦੇ ਗੈਂਗ ਦੇ ਮੈਂਬਰਸ ਹੈ, ਉਹਨਾਂ ਦੀ ਦਬਿਸ਼ ਅਹ, ਜਲੰਧਰ ਪੁਲਿਸ ਕਮਿਸ਼ਨਰੇਟ ਵੱਲੋਂ ਜਾਰੀ ਹੈ। ਹੁਣ ਤੱਕ ਤੇਰਾਂ ਬੰਦੇ ਗ੍ਰਿਫਤਾਰ ਹੋ ਚੁੱਕੇ ਹਨ। ਇਹ ਲੋਟ ਜਿਹੜਾ ਹੈ, ਇਹ ਚੌਥਾ ਲੋਟ ਹੈ। ਪੰਜ ਬੰਦੇ ਗ੍ਰਿਫਤਾਰ ਹੋਏ ਹੈ। ਸਾਰੇ ਦੇ ਸਾਰੇ ਤਰਨਤਾਰਨ ਦੇ ਰਹਿਣ ਵਾਲੇ ਹੈ। ਵੀਹ ਤੋਂ ਬਾਈ ਸਾਲ ਉਮਰ ਇਹਨਾਂ ਸਾਰਿਆਂ ਦੀ। ਛੇ ਤੋਂ ਸੱਤ ਪਰਚੇ ਮਰਡਰ ਦੇ, ਅਟੈਂਪਟ ਟੂ ਮਰਡਰ, ਫਿਰੌਤੀ ਅਹ, ਇਹ ਦਰਜ ਹੈ। ਇਹਨਾਂ ਦੀ ਅਲੱਗ-ਅਲੱਗ ਟਾਈਮ ਤੇ ਗ੍ਰਿਫਤਾਰ ਹੋਏ ਤੇ ਇਹਨਾਂ ਦੇ ਪੋਜੀਸ਼ਨ ਪੋਜੀਸ਼ਨ ਤੋਂ ਕੰਟਰੀ ਮੇਡ ਵੈਪਨ ਮਿਲੇ ਆ ਤਿੰਨ, ਕੁਝ ਜਿੰਦਾ ਕਾਰਤੂਸ ਵੀ ਮਿਲੇ ਆ। ਦੋ ਲੋਕ ਸਿਮਰਜੀਤ ਤੇ ਪਰਮਜੀਤ, ਇਹ ਇਨਵੋਲਵ ਸੀਗੇ ਜਿਹੜੀ ਸੁਲਤਾਨਪੁਰ ਲੋਧੀ ਫਾਇਰਿੰਗ ਹੋਈ ਸੀਗੀ ਇੱਕ ਮਹੀਨਾ ਪਹਿਲੇ ਤੇ ਫਿਰੌਤੀ ਮੰਗੀ ਸੀ, ਇਹਦੇ ਚ ਇਨਵੋਲਵ ਸੀਗੇ। ਪਲੱਸ ਪਰਮਜੀਤ ਜਿਹੜਾ ਹੈ ਤਰਨਤਾਰਨ ਦਾ, ਇਹਦਾ ਬ੍ਰਦਰ ਯੂਕੇ ਰਹਿੰਦਾ ਹੈ, ਉਹ ਨਾਲ ਰਹਿੰਦਾ ਲੰਡੇ ਤੇ। ਟਾਰਗੇਟਸ, ਕਿਸ ਨੂੰ ਟਾਰਗੇਟ ਕਰਨਾ ਨਹੀਂ ਕਰਨਾ, ਉਹ ਲੰਡੇ ਨੂੰ ਦੱਸਦਾ ਹੈ, ਫਿਰੌਤੀ ਜਾਂਦੀ ਹੈ ਤੇ ਕਈ ਵਾਰ ਇੱਦਾਂ ਹੁੰਦਾ ਕਿ ਫਾਇਰਿੰਗ ਕਰ ਦਿੰਦੇ ਹੈ। ਤੇ ਇਹਨਾਂ ਦੋਨਾਂ ਦੀ ਅਰੈਸਟ ਤੋਂ ਇੱਕ ਮਰਡਰ ਕੇਸ ਟ੍ਰੇਸ ਹੋਇਆ ਜਿਹੜਾ ਅੰਡਰ ਸੀਗਾ ਤਰਨਤਾਰਨ ਦਾ ਹੀ। ਨੰਬਰ ਦੋ, ਜਿਹੜੇ ਬਾਕੀ ਤਿੰਨ ਹੈ, ਅਹ ਸਾਜਨ, ਦਿਲਬਾਗ ਤੇ ਦਿਲਪ੍ਰੀਤ, ਇਹ ਵੀ ਲੰਡ ਲੰਡੇ ਦੇ ਟੱਚ ਹੈ। ਇੱਕ ਖੈਰਾ ਕਰਕੇ ਮੁੰਡਾ ਹੈ ਤਰਨਤਾਰਨ ਦਾ, ਜਿਹੜਾ ਫੋਰਨ ਰਹਿੰਦਾ ਯੂ ਐਸ ਚ, ਉਹਦੇ ਥਰੂ ਇਨ ਟੱਚ ਹੈ। ਤੇ ਚੋਲਾ ਸਾਹਿਬ ਦੀ ਫਾਇਰਿੰਗ ਜਿਹੜੀ ਹੈ, ਜੋ ਥੋੜ੍ਹੇ ਦਿਨ ਪਹਿਲਾਂ, ਤਿੰਨ ਮਹੀਨੇ ਪਹਿਲਾਂ ਸ਼ਾਇਦ ਟੈਲੀਕਾਮ ਕੰਪਨੀ ਤੇ ਕੀਤੀ ਸੀਗੀ, ਫਿਰੌਤੀ ਮੰਗੀ ਸੀਗੀ, ਉਹ ਇਹਨਾਂ ਨੇ ਕਰਾਈ ਸੀ। ਤੇ ਹੋਰ ਵੀ ਕਈ ਜਗ੍ਹਾ, ਤਿੰਨ ਚਾਰ ਜਗ੍ਹਾ ਹੋਰ ਇਹਨਾਂ ਨੇ ਰੇਕੀ ਕੀਤੀ ਹੋਈ ਸੀ ਕਿ ਫਿਰੌਤੀਆਂ ਮੰਗੀਆਂ ਸੀਗੀਆਂ। ਜਿਹੜਾ ਪਲਾਨ ਇਹਨਾਂ ਨੇ ਐਗਜ਼ੀਕਿਊਟ ਕਰਨਾ ਸੀਗਾ, ਉਹ ਰੁਕ ਗਿਆ ਇਹਨਾਂ ਦੀ ਅਰੈਸਟ।
ਸਰ, ਇਹ ਸਾਰਾ ਜਿਹੜਾ ਕਦੀ
ਜਲੰਧਰ ਦੇ ਲੋਕ ਵੀ ਕੋਈ ਟਾਰਗੇਟ ਕੀਤੇ ਹੋਏ ਸੀ ਇਹਨਾਂ ਨੇ?
ਜੀ ਨਹੀਂ, ਜਲੰਧਰ ਚ ਕੋਈ ਟਾਰਗੇਟ
ਜਲੰਧਰ ਦੇ ਵਿੱਚ ਵੀ ਕਈ ਲੋਕ ਟਾਰਗੇਟ ਕੀਤੇ ਹੋਏ ਸੀ। ਬੀਤੇ ਦਿਨੀ ਜਿਹੜੀ ਵੈਲਿਊ ਕੰਪਲੈਕਸ ਏਰੀਆ ਦੇ ਵਿੱਚ ਵੀ ਗੋਲੀ ਹੋਈ ਸੀ, ਉਹਦੇ ਵਿੱਚ ਇਹਨਾਂ ਕੋਈ ਕਨੈਕਸ਼ਨ ਸੀਗਾ?
ਉਹ ਉਹ ਨਹੀਂ, ਇਹਨਾਂ ਦਾ ਕੋਈ ਕਨੈਕਸ਼ਨ ਨਹੀਂ। ਉਹ ਉਹ ਫੜੇ ਗਏ ਬੰਦੇ ਪਹਿਲੇ ਹੀ।
ਉਹਨਾਂ ਦੇ ਥਰੂ ਹੀ ਇਹਨਾਂ ਦਾ ਪਤਾ ਲੱਗਾ ਸੀ।
ਹਮ, ਨਹੀਂ, ਧੀਰੇ ਧੀਰੇ, it's all technical surveillance ਜੀ।